ਬਹੁਤ ਸਤਿਕਾਰਯੋਗ ਮਾਤਾਓ ਭੈਣੋ ਨੌਜਵਾਨ ਸਾਥੀਓ ਬਜ਼ੁਰਗੋ ਸਭ ਤੋਂ ਪਹਿਲਾਂ ਆਪਾਂ ਫਤੇ ਦੀ ਸਾਂਝ ਪਾਵਾਂਗੇ ਪੂਰੀ ਗੱਜ-ਬੱਜ ਕੇ ਆਪਾਂ ਸਾਰੇ ਜਣੇ ਆਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਡਿਤ ਚੰਦ ਭਾਨ ਦੇ ਮਜ਼ਦੂਰ ਸਾਥੀਓ ਭੈਣੋ ਭਰਾਵੋ ਅੱਜ ਆਪਾਂ ਨੂੰ ਲਗਭਗ 2 ਮਹੀਨੇ ਆ ਜਿਹੜੇ ਜੋ ਚੰਦਪਾਣ ਦੇ ਵਿੱਚ ਘਟਨਾ ਵਾਪਰੀ ਜਬਰ ਹੋਇਆ ਉਹਦੇ ਹੱਲ ਵਾਸਤੇ ਲੋਕਾਂ ਦੀ ਜਿੱਤ ਵਾਸਤੇ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਨੇ ਔਰ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਚੰਦਪਾਣ ਦੇ ਲੋਕਾਂ ਨੇ ਜਿਹੜਾ ਉਹ ਪਾਇਆ ਹੈਗਾ ਕਿਉਂਕਿ ਜਿੱਥੇ ਕੋਈ ਘਟਨਾ ਵਾਪਰਦੀ ਆ ਸਭ ਤੋਂ ਪਹਿਲਾਂ ਜੇਕਰ ਉੱਥੇ ਕੋਈ ਪ੍ਰਤੀਕਰਮ ਨਾ ਹੋਵੇ ਜੇ ਉੱਥੋਂ ਦੇ ਲੋਕ ਖੜੇ ਨਾ ਹੋਣ ਤਾਂ ਜੱਤ ਅਧੂਰੀ ਹੁੰਦੀ ਆ ਤਾਂ ਅਸੀਂ ਭਾਈ ਲਾਲੋ ਦੀ ਜਮਾਤ ਦੇ ਵਿੱਚੋਂ ਆ ਕਿਉਂਕਿ ਸਾਡੇ ਬਾਬੇ ਨਾਨਕ ਨੇ ਬਹੁ ਸਮਾਂ ਪਹਿਲਾਂ ਕਹਤਾ ਸੀ ਕਿ ਭਾਈ ਇੱਥੇ ਦੋ ਜਮਾਤਾਂ ਐ ਇੱਕ ਮਲਕ ਭਾਗੋ ਦੀਆਂ ਤੇ ਇੱਕ ਭਾਈ ਲਾਲੋ ਦੀ ਜਮਾਤ ਐ ਤੇ ਜਿਹੜੇ ਇੱਥੇ ਬੈਠੇ ਨੇ ਇਹ ਭਾਈ ਲਾਲੋ ਦੀ ਜਮਾਤ ਦੇ ਵਿੱਚੋਂ ਆ ਤਾਂ ਜੇਕਰ ਅਸੀਂ ਇਸ ਪੂਰੇ ਸੁਰੇ ਮਸਲੇ ਦੀ ਗੱਲ ਕਰੀਏ ਤਾਂ ਤੁਹਾਡੇ ਤੋਂ ਇਹ ਕੋਈ ਲੁਕੀ ਸ਼ਬੀ ਗੱਲ ਹੈਣੀਗੀ ਜੇਕਰ ਦੇਖਿਆ ਜਾਵੇ ਕਿ ਜਿੰਨਾ ਲੋਕਾਂ ਨੇ ਜਬਰਟ ਆਇਆ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸਾਡੇ ਬੰਦੇ ਰਹਾ ਹੋਏ 92 ਦੇ 92 ਔਰ ਜਿਵੇਂ ਸਾਥੀ ਨੇ ਪਹਿਲਾਂ ਗੱਲ ਕੀਤੀ ਹੈ ਲక్ష్మణ ਸੇਵੇ ਵਾਲੇ ਨੇ ਕਿ ਸਾਡੀ ਕੋਈ ਇਹ ਮੰਗਣੀ ਸੀ ਕਿ ਅਸੀਂ ਕੋਈ ਮੁਆਵਜ਼ੇ ਦੀ ਗੱਲ ਕਰਕੇ ਜਾਂ ਅਸੀਂ ਜ਼ਖਮੀਆਂ ਦੀ ਗੱਲ ਕਰੀਏ ਜਾਂ ਉਹਨਾਂ ਦੇ ਇਲਾਜ ਦੀ ਗੱਲ ਕਰੀਏ ਤਾਂ ਉਹਦੇ 'ਚ ਜੇਕਰ ਪਿੰਡ ਵਾਲਿਆਂ ਦੀ ਕੋਈ ਮੰਗਣੀ ਹੈ ਜਥੇਬੰਦੀਆਂ ਲੋਸੀ ਇਹ ਮੰਗ ਰੱਖੀ ਕਿ ਜ਼ਖਮੀਆਂ ਦਾ ਇਲਾਜ ਆ ਜਿਹੜਾ ਉਹ ਪ੍ਰੋਪਰ ਹੋਣਾ ਚਾਹੀਦਾ ਉਹਨਾਂ ਦੇ ਟੁੱਟੇ ਭੱਜਾ ਸਮਾਨ ਦੀ ਬਰਪਾਈ ਹੋਣੀ ਚਾਹੀਦੀ ਆ ਬਿਨਾ ਜ਼ਮਾਨਤਾਂ ਜਿਹੜੇ ਬੰਦੇ 92 ਦੇ 92 ਉਹ ਬਾਹਰ ਆਉਣੇ ਚਾਹੀਦੇ ਆ ਔਰੇ ਹੋਇਆ ਔਰ ਅੱਜ ਦੀ ਸਥਿਤੀ ਕੀ ਆ ਕਿਉਂਕਿ ਅੱਜ ਅਸੀਂ ਐਕਸ਼ਨ ਕਮੇਟੀ ਦੇ ਸਾਥੀਆਂ ਨੂੰ ਜਿਹੜੇ ਉਹ ਗਿਣਤੀ ਲਾਈ ਹੋਈ ਸੀਗੀ 100 100 200 ਬੰਦਾ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਆਉਣਾ ਸੀ ਲਗਭਗ 1100 ਬੰਦਾ ਜਿਹੜਾ ਫੀਦਕੋਟ ਦੀ ਧਰਤੀ ਤੇ ਆਉਣਾ ਸੀ ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਗੱਲ ਸਾਥੀ ਨੇ ਹਾਲ ਨੇ ਰੱਖੀ ਆ ਕਿ ਜਦੋਂ ਸਾਡੇ ਲੋਕਾਂ ਦੀ ਜਿੱਤ ਹੁੰਦੀ ਹੋਵੇ ਜਦੋਂ ਸਾਡੇ ਲੋਕ ਜਿਵੇਂ ਆਪਾਂ ਕਦਗੇ ਉੱਪਰ ਕੇ ਸਾਹਮਣੇ ਆਉਂਦੇ ਹੋਣ ਕਿ ਹਾਂ ਇਹਨਾਂ ਲੋਕਾਂ ਦੀ ਵੀ ਸੁਣੀ ਗਈ ਆ ਇਹ ਸੁਣੀ ਕਿਦੇ ਕਰਕੇ ਗਈ ਆ ਲੋਕ ਰੋ ਕਰਕੇ ਜਥੇਬੰਦੀਆਂ ਕਰਕੇ ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਕਾਨੂੰਨ ਦੀ ਹਾਲਤ ਹੈ ਕਾਨੂੰਨ ਇੱਥੇ ਦੋ ਤਰ੍ਹਾਂ ਦਾ ਦੋ ਤਰ੍ਹਾਂ ਦਾ ਕਿਵੇਂ ਆ ਕਿ ਕਾਨੂੰਨ ਦੇ ਵਿੱਚ ਹੀ ਆ ਕਿ ਕਾਨੂੰਨ ਨਿਚਕੀਲਾ ਤੇ ਕਠੋਰ ਹੈ ਕਠੋਰ ਕਿੰਨਾ ਵਾਸਤੇ ਸਖਤ ਕਿੰਨਾ ਵਾਸਤੇ ਆ ਆ ਜਿਹੜੇ ਲੋਕ ਬੈਠੇ ਹੈਗੇ ਆ ਸਖਤ ਇਹਨਾਂ ਵਾਸਤੇ ਆ ਲਚਕੀਲਾ ਕੰਨ ਵਾਸਤੇ ਆ ਜਿਹੜੇ ਲੋਕ ਰਾਜ ਕਰਦੇ ਆ ਜਿਹੜੇ ਲੋਕ ਲੋਕਾਂ ਦੇ ਜਵਬ ਟਾਉਂਦੇ ਆ ਉਹਨਾਂ ਵਾਸਤੇ ਲਚਕੀਲਾ ਇਸ ਕਰਕੇ ਸਾਡੀ ਲੜਾਈ ਕੱਲੀ ਗਮਦੂਰ ਨੂੰ ਦਬਾਉਣ ਦੀ ਨਹੀਂ ਸੀ ਜਾਂ ਗਮਦੂਰ ਦੇ ਖਿਲਾਫ ਹੋਣ ਦੀ ਨਹੀਂ ਸੀ ਸਾਡੀ ਲੜਾਈ ਜਿਵੇਂ ਸਾਥੀ ਨੇ ਗੱਲ ਪਹਿਲਾਂ ਕਰਕੇ ਗਿਆ ਸਾਡੀ ਲੜਾਈ ਵੱਡੀ ਲੜਾਈ ਆ ਸਾਡੀ ਲੜਾਈ ਤਾਂ ਇੱਥੋਂ ਤੱਕ ਆ ਕੇ ਲੈਂਡ ਸੀਲਿੰਗ ਐਕਟ ਆ ਜਿਹੜਾ ਉਹ ਲਾਗੂ ਹੋਵੇ ਬਦੂਦ ਮੀਨਾ ਵੱਡੀਆਂ ਜ਼ਰ ਆ ਜਿਹੜਾ ਫਰੀਦਕੋਟ ਦਾ ਰਾਜਾ ਦੀ 7000 ਏਕੜ ਜ਼ਮੀਨ ਹੈ ਔਰ ਪਿੰਡ ਚਰਾਗ ਹੈ ਸੰਗਰੂਰ ਦੇ ਵਿੱਚ 927 ਕਿੱਲੇ ਜ਼ਮੀਨ ਹੈ ਉਹ ਬੇਆਵਾਦ ਹੈ ਉਹ ਬਿਲਕੁਲ ਵੀ ਜਿਵੇਂ ਆਪਾਂ ਕਹਿੰਦੇ ਕਿ ਉਹਦੀ ਕੋਈ ਕੋਈ ਰਜਿਸਟਰੀ ਨਹੀਂ ਕੋਈ ਕੋਈ ਮਾਲਕ ਨਹੀਂ ਉਹਦਾ ਸਿਰ ਤੇ ਸਰਪ ਅਸੀਂ ਮੰਗ ਕਰਦੇ ਆ ਕਿ ਬੰਡੀਆਂ ਜਾਣੀਆਂ ਚਾਹੀਦੀਆਂ ਉਹਦੇ ਨਾਲ ਨਾਲ ਜਿਹੜੀ ਸੰਗਰੂਰ ਦੇ ਵਿੱਚ ਬਰਨਾਲੇ ਚ ਪਟਿਆਲੇ ਦੇ ਵਿੱਚ ਇੱਕ ਸੋਡੀ ਪ੍ਰਾਤਰੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜਾ ਉਹ ਸੰਘਰਸ਼ ਤੋਰਿਆ ਜਿਹੜੀਆਂ ਲੋਕਾਂ ਨੂੰ ਜ਼ਮੀਨਾਂ ਦਵਾਰੇ ਤੀਜੇ ਹਿੱਸੇ ਦੀਆਂ ਤਾਂ ਜ਼ਮੀਨ ਆ ਜਿਹੜੀ ਸਰਤੇ ਸਰਫੋ ਇੱਕ ਟੁਕੜਾ ਨਹੀਂ ਹੈਗਾ ਜ਼ਮੀਨ ਦਾ ਉਹ ਸਾਡੇ ਮਾਨ ਸਨਮਾਨ ਦੀ ਵੀ ਗੱਲ ਹੈ ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਉਹ ਚੌਧਰੀਆਂ ਦੇ ਖੇਤਾਂ ਦੇ ਵਿੱਚ ਜਾਂਦੀਆਂ ਤਾਂ ਨਗਰੋਂ ਆਵਾਜ਼ ਆਉਂਦੀ ਆ ਕਿਹੜੀਆਂ ਤੇ ਕੌਣ ਹੈ ਤੂੰ ਤਾਂ ਉਹ ਮਾਨ ਸਨਮਾਨ ਦੀ ਲੜਾਈ ਵੀ ਸਾਡੀ ਹਿੱਸੇ ਆਈ ਹੈਗੀ ਆ ਇਸ ਕਰਕੇ ਪੈਣੋ ਪ੍ਰਭੂ ਅੱਜ ਆਪਣਾ ਜਿਹੜਾ ਜਿਵੇਂ ਆਪਾਂ ਕਹიდੀਏ ਇਹ ਆਪਣੀਆਂ ਜਥੇਬੰਦੀਆਂ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸਹੀਦਕੋਟ ਕਰਨਾ ਹੀ ਜਿਹੜਾ ਤਾਂ ਉਹ ਅੱਜ ਦੇ ਟਾਈਮ ਦੇ ਵਿੱਚ ਆਪਾਂ ਭਾਵੇਂ ਉਹ ਪੋਸਟਪੋਨ ਕਰਤਾ ਹੈਗਾ ਔਰ ਦੂਜੀ ਤਰਨੇ ਜਿਹੜਾ ਉਹ ਲੇੜੀਆਂ ਕੱਢ ਕੇ ਸਾਡੇ ਲੋਕਾਂ ਦੇ ਸਾਹਮਣੇ ਗਲਤੀ ਮੰਨਣ ਨੂੰ ਤਿਆਰ ਹੈ ਔਰ ਹੋਰ ਜਿਹੜੀਆਂ ਗੱਲਾਂ ਬਾਤਾਂ ਹੈਗਾ ਆਪਾਂ ਲਗਾਤਾਰ ਇਥੇ ਕਰਦੇ ਰਵਾਂਗੇ ਆਉਂਦੇ ਰਵਾਂਗੇ ਔਰ ਜੇ ਉਹ ਠਹਿਰ ਪ੍ਰਸ਼ਾਸਨ ਕਿਸੇ ਗੱਲੋਂ ਕਾਰਵਾਈ ਦੇ ਵਿੱਚ ਆਨਾਂਗਾਨੀ ਕਰਦਾ ਜਦ ਉਹ ਜਿਹੜੀ ਤਿਹਰਾ ਜਿਹੜੀ ਆਪਣੇ ਨਾਲ ਕੰਪਰੋਮਾਈਜ਼ ਦੇ ਵਿੱਚ ਆ ਆ ਸਿੱਧੇ ਕੰਪਰੋਮਾਈਜ਼ ਨਹੀਂ ਗਏ ਹੈਗੇ ਜੋ ਆਨਾਂਗਾਨੀ ਕਰਦੀ ਆ ਤਾਂ ਐਸਐਸਪੀ ਡਾਕਟਰ ਦੂਰ ਨਹੀਂਗਾ ਔਰ ਆਪਾਂ ਜਿਸ ਤਰ੍ਹਾਂ ਆਪਾਂ ਪਹਿਲੇ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਨਾਲ ਰਹੇ ਆ ਕਿ ਸਾਨੂੰ ਆ ਨਹੀਂ ਮਿਲਿਆ ਸਾਨੂੰ ਆ ਨਹੀਂ ਮਿਲਿਆ ਆਪਾਂ ਇੰਨੀਆਂ ਛੋਟੀਆਂ ਗੱਲਾਂ ਦੇ ਵਿੱਚ ਨਾ ਪਈਏ ਜਿਵੇਂ ਸਾਥੀ ਲਸ਼ਮਨ ਨੇ ਵੀ ਗੱਲ ਕੀਤੀ ਆ ਕਿ ਸਰਪੰਚ ਨੂੰ ਤਾਂ ਖਣੀ ਕੀਤਵਾਦਾ ਜੱਥੇਬੰਦਾਂ ਵਾਲਿਆਂ ਨੇ ਔਰ ਤੁਸੀਂ ਸੋਣ ਹੀ ਲਿਆ ਹੈਗਾ ਲਸ਼ਮਨ ਤੋਂ ਵੀ ਸਾਥੀ ਤੋਂ ਕਿ ਕੀਤਵਾਤਾ ਸੀ ਇਸ ਕਰਕੇ ਆਪਾਂ ਆਪਦੇ ਧਰੱਪੇ ਨੂੰ ਬਣਾ ਕੇ ਰੱਖਣਾ ਹੈ ਇਕੱਠੇ ਰਹਿਣਾ ਹੈ ਜੱਥੇਬੰਦ ਹੋਣਾ ਹੈ ਔਰ ਇਹੀ ਬੇਨਤੀ ਆ ਤੁਹਾਨੂੰ ਕਿ ਆਪਾਂ ਇੱਕ ਦੂਜੇ ਨਾਲ ਜਿਵੇਂ ਨਾਰਾ ਵੀ ਆ ਕਿ ਇੱਕ ਕੇ ਦੇ ਨਾਲ ਚੱਲਾਂਗੇ ਜਬਰ ਜਬਰ ਨੂੰ ਠੱਲਾਗੇ ਇਸ ਕਰਕੇ ਪਿਆਰੋ ਭਰਾਵੋ ਇੰਨੀਆਂ ਬੇਨਤੀਆਂ ਸੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ